ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ, ਕਿਉਂਕਿ ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਦਸ਼ਮੇਸ਼ ਪਿਤਾ, ਉਹਨਾਂ ਦਾ ਜਨਮ ਪਟਨਾ ਸਾਹਿਬ ਸ਼ਹਿਰ ਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਘਰ ਹੋਇਆ। ਤੇ ਗੁਰੂ ਮਹਾਰਾਜ ਜੀ ਦੇ ਇਸ ਜਨਮ ਦਿਹਾੜੇ ਆਪ ਸਭ ਸੰਗਤਾਂ ਨੂੰ ਬਹੁਤ ਹੀ ਬਹੁਤ ਵਧਾਈਆਂ ਹੋਣ ਤੇ ਗੁਰੂ ਮਹਾਰਾਜ ਸਾਰੀ ਸੰਗਤ ਨੂੰ ਤਰੱਕੀ ਬਖਸ਼ਣ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਹਮੇਸ਼ਾ ਇੱਦਾਂ ਹੀ ਤੰਦਰੁਸਤ ਤੇ ਖੁਸ਼ ਰੱਖਣ। ਕਹਿੰਦੇ ਨੇ ਜਦੋਂ ਗੁਰੂ ਮਹਾਰਾਜ ਜੀ ਦਾ ਜਨਮ ਪਟਨਾ ਸ਼ਹਿਰ ਦੇ ਵਿੱਚ ਹੋਇਆ ਤੇ ਅਲੌਕਿਕ ਇੱਕ ਨਜ਼ਾਰਾ ਵੇਖਣ ਵਾਲਾ ਸੀ, ਜੋ ਕਿ ਦਿਨ ਦੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਉਸ ਪ੍ਰਕਾਸ਼ ਨੂੰ ਮਹਿਸੂਸ ਕੀਤਾ ਜੋ ਇੱਕ ਰੱਬੀ ਇਲਾਹੀ ਜੋਤ ਦੇ ਆਉਣ ਤੇ ਉਹ ਮਹਿਸੂਸ ਹੁੰਦਾ ਹੈ। ਤੇ ਉਸ ਦੌਰਾਨ ਕਹਿੰਦੇ ਨੇ ਜੋ ਭੀਖਨ ਸ਼ਾਹ ਜੀ ਸਨ, ਪੀਰ ਭੀਖਨ ਸ਼ਾਹ ਜੀ, ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਅੱਜ ਕੋਈ ਪੀਰ ਜਾਂ ਇੱਕ ਗੁਰੂ ਦੀ ਜੋਤ ਜੋ ਉਸਨੇ ਜਨਮ ਲਿਆ ਹੈ। ਗੁਰੂ ਗੋਬਿੰਦ ਰਾਏ ਜੀ ਪ੍ਰਭੂ ਜੀ ਦੇ ਭੇਜੇ ਹੋਏ ਤੇ ਪ੍ਰਭੂ ਦੇ ਪੁੱਤਰ ਬਣ ਕੇ ਆਉਣ ਵਾਲੇ ਗੁਰੂ ਬਾਲਕ ਵਿੱਚ ਵੇਖਦਿਆਂ ਹੀ ਮੋਹ ਲੈਣ ਵਾਲੀ ਸੁੰਦਰਤਾ ਤੇ ਵੇਖਣ ਵਾਲੇ ਦੇ ਸਰੀਰ ਵਿੱਚ ਅਨੋਖੀ ਹੀ ਚੰਚਨਾਹਟ ਛੇੜ ਦੇਣ ਵਾਲੀ ਖਿੱਚ ਇੱਦਾਂ ਪੈਦਾ ਹੁੰਦੀ ਸੀ ਕਿ ਉਹ ਵੇਖਦਾ ਹੀ ਰਹਿ ਜਾਂਦਾ ਸੀ ਗੁਰੂ ਮਹਾਰਾਜ ਜੀ ਨੂੰ। ਇਤਿਹਾਸ ਵਿੱਚ ਲਿਖਿਆ ਹੈ ਕਿ ਜਦੋਂ ਗੁਰੂ ਦਸ਼ਮੇਸ਼ ਜੀ ਦਾ ਜਨਮ ਹੋਇਆ ਤੇ ਉਸ ਟਾਈਮ ਠਸਕਾ ਜ਼ਿਲ੍ਹਾ, ਜੋ ਕਿ ਕਰਨਾਲ ਦੇ ਵਿੱਚ ਹੈ, ਉੱਥੋਂ ਦੇ ਰਹਿਣ ਵਾਲੇ ਪੀਰ ਭੀਖਨ ਸ਼ਾਹ ਨੂੰ ਗੁਰੂ ਬਾਲਕ ਅੱਲਾ ਦਾ ਨੂਰ ਤੇ ਜ਼ਹੂਰ ਵਾਲਾ ਨਜ਼ਰ ਆਇਆ। ਕਿੱਥੇ ਕਰਨਾਲ ਤੇ ਕਿੱਥੇ ਪਟਨਾ ਸਾਹਿਬ, ਇੰਨੀ ਦੂਰ ਅੱਲਾ ਦਾ ਨੂਰ ਪ੍ਰਗਟ ਹੋਣਾ ਅਤੇ ਦਿਸਣਾ, ਇਹ ਤਾਂ ਪੂਜੀਆਂ ਹੋਇਆਂ ਆਤਮਾਵਾਂ ਦਾ ਹੀ ਵਿਰਸਾ ਹੋ ਸਕਦਾ ਹੈ। ਪੀਰ ਜੀ ਸੈਯਦ ਮੁਸਲਮਾਨ ਸਨ ਅਤੇ ਉੱਚ ਕੋਟੀ ਦੇ ਪੀਰ ਵੀ ਸਨ, ਜੋ ਨਿੱਤ ਮੁਸਲਮਾਨੀ ਰਿਵਾਜਾਂ ਅਨੁਸਾਰ ਪੱਛਮ ਵਾਲੇ ਪਾਸੇ ਨੂੰ ਮੂੰਹ ਕਰਕੇ ਸਿਜਦਾ ਕਰਦੇ ਸਨ। ਪਰ ਅੱਜ ਉਹਨਾਂ ਨੇ ਪੱਛਮ ਵੱਲ ਨੂੰ ਮੂੰਹ ਕਰਕੇ ਨਾ, ਪੂਰਬ ਵਾਲੇ ਪਾਸੇ ਨੂੰ ਮੂੰਹ ਕਰਕੇ ਸਿਜਦਾ ਕੀਤਾ। ਇਹ ਵੇਖ ਕੇ ਉਹਨਾਂ ਦੇ ਜੋ ਮੁਰੀਦ ਸਨ, ਉਹਨਾਂ ਨੇ ਪੀਰ ਭੀਖਨ ਸ਼ਾਹ ਜੀ ਨੂੰ ਟੋਕਿਆ ਅਤੇ ਕਿਹਾ, ਪੀਰ ਜੀ, ਇਹ ਕੀ ਕਰ ਰਹੇ ਹੋ? ਅੱਜ ਤੁਸੀਂ ਪੁੱਠੇ ਪਾਸੇ ਨੂੰ ਮੂੰਹ ਕਰਕੇ ਸਿਜਦਾ ਕਿਉਂ ਕਰ ਰਹੇ ਹੋ? ਤੇ ਉਹਨਾਂ ਦਾ ਜਵਾਬ ਇਹ ਸੀ ਕਿ ਅੱਲਾ ਦਾ ਨੂਰ ਇਸ ਪਾਸੇ ਹੈ।
ਮੁਰੀਦ ਪੀਰ ਜੀ ਦੀ ਗੱਲ ਤੇ ਯਕੀਨ ਨਾ ਕਰਨ, ਉਹਨਾਂ ਦੀ ਆਤਮਾ ਵਿੱਚ ਅਜੇ ਏਕਤਾ ਤੇ ਨਿਰਮਲਤਾਈ ਨਹੀਂ ਸੀ ਤੇ ਅੱਖਾਂ ਵਿੱਚ ਉਸ ਇੱਕ ਅੱਲਾ ਨੂੰ ਵੇਖ ਸਕਣ ਵਾਲੀ ਸੱਚੀ ਨਜ਼ਰ ਵੀ ਨਹੀਂ ਸੀ। ਇਸ ਲਈ ਉਹ ਕਿਵੇਂ ਜਾਣਦੇ ਤਾਂ ਕਿਵੇਂ ਵੇਖ ਸਕਦੇ ਸਨ ਕਿ ਅੱਜ ਅੱਲਾ ਦਾ ਨੂਰ ਪੂਰਬ ਵਾਲੇ ਪਾਸੇ ਆਇਆ ਹੈ। ਮੁਰੀਦਾਂ ਨੇ ਕਿਹਾ, ਜੇ ਇਹ ਗੱਲ ਹੈ ਤਾਂ ਸਾਨੂੰ ਦਿਖਾਓ। ਪੀਰ ਭੀਖਨ ਸ਼ਾਹ ਜੀ ਨੇ ਕਿਹਾ, ਚਲੋ ਮੈਂ ਅੱਜ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾ ਕੇ ਲਿਆਨਾ ਹਾਂ। ਤੇ ਮੁਰੀਦਾਂ ਨੂੰ ਨਾਲ ਲੈ ਕੇ ਪੀਰ ਭੀਖਨ ਸ਼ਾਹ ਜੀ ਮੰਜ਼ਲਾਂ ਮਾਰਦੇ ਹੋਏ ਪਟਨਾ ਸਾਹਿਬ ਜਾ ਪੁੱਜੇ। ਉਹਨਾਂ ਜਾ ਕੇ ਮੰਗ ਕੀਤੀ ਕਿ ਅਸੀਂ ਅੱਜ ਉਸ ਖੁਦਾਈ ਬਾਲਕ ਦੇ ਦਰਸ਼ਨ ਦੀਦਾਰ ਕਰਨੇ ਹਨ। ਤੇ ਉਸ ਟਾਈਮ ਕੀ ਸੀ, ਮੁਸਲਮਾਨਾਂ ਦਾ ਰਾਜ ਸੀ, ਸਰਾਂ ਤੇ ਫਤੂਰ ਮਚਿਆ ਹੋਇਆ ਸੀ ਕਿ ਹਰ ਪਾਸੇ ਹਾਹਾਕਾਰ ਸੀ, ਕਿਉਂਕਿ ਉਸ ਟਾਈਮ ਜ਼ੋਰ ਜ਼ਬਰ ਦਾ ਖੁੱਲ੍ਹਮ ਖੁੱਲ੍ਹਾ ਦੌਰ ਚੱਲ ਰਿਹਾ ਸੀ। ਇਸ ਲਈ ਮਾਤਾ ਜੀ ਬਾਲਕ ਨੂੰ ਬਾਹਰ ਲਿਆ ਕੇ ਉਸ ਮੁਸਲਮਾਨ ਫਕੀਰ ਨੂੰ ਦਰਸ਼ਨ ਕਰਾਉਣੇ ਠੀਕ ਨਾ ਸਮਝੇ। ਭੋਲੀ ਮਾਤਾ ਨੇ ਕਿਹਾ, ਕਿਤੇ ਮੇਰੇ ਲਾਲ ਨੂੰ ਕੋਈ ਕੁਝ ਕਰ ਨਾ ਜਾਵੇ, ਇਹ ਤਾਂ ਪ੍ਰਭੂ ਦੀ ਮਾਇਆ ਹੀ ਸਮਝੋ। ਜੇ ਜਿਸ ਕੁੱਖ ਵਿੱਚੋਂ ਪ੍ਰਭੂ ਪੁੱਤਰ ਨੇ ਜਨਮ ਲਿਆ ਹੋਵੇ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ। ਪਰ ਫਕੀਰ ਜੀ ਨੇ ਛੇ ਸੱਤ ਸੌ ਮੀਲ ਦੀ ਦੂਰੀ ਤੋਂ ਇਸ ਪ੍ਰਭੂ ਪੁੱਤਰ ਦੇ ਜ਼ਹੂਰ ਨੂੰ ਤੱਕ ਕੇ ਪਰਖ ਲਿਆ ਸੀ ਕਿ ਉਹ ਮੰਜ਼ਲਾਂ ਮਾਰ ਕੇ ਉਸ ਦੇ ਦੀਦਾਰ ਲਈ ਆ ਪੁੱਜੇ ਸਨ। ਮਾਤਾ ਜੀ ਵੱਲੋਂ ਨਾ ਕੀਤੇ ਜਾਣ ਤੇ ਪੀਰ ਭੀਖਨ ਸ਼ਾਹ ਜੀ ਨੇ ਕਿਹਾ, ਅਸੀਂ ਤਾਂ ਦਰਸ਼ਨ ਕਰਕੇ ਹੀ ਜਾਵਾਂਗੇ, ਜਦੋਂ ਤੱਕ ਦਰਸ਼ਨ ਨਹੀਂ ਹੋਣਗੇ ਤੇ ਅਸੀਂ ਕੁਛ ਨਾ ਖਾਵਾਂਗੇ ਤੇ ਨਾ ਪੀਵਾਂਗੇ। ਮਾਤਾ ਜੀ ਨੇ ਨਾ ਕੀਤੀ ਤੇ ਪੀਰ ਜੀ ਵੀ ਅੜ ਗਏ। ਉਹ ਕਹਿਣ ਲੱਗੇ, ਅਸਾਂ ਦਰਸ਼ਨ ਕੀਤੇ ਬਗੈਰ ਇੱਥੋਂ ਹਿੱਲਣਾ ਨਹੀਂ। ਅਖੀਰ ਮਾਤਾ ਡਰੀ ਤੇ ਮਾਤਾ ਇੱਕ ਫਕੀਰ ਕੋਈ ਬਦਦੁਆ ਹੀ ਨਾ ਦੇ ਜਾਵੇ। ਮਨੁੱਖੀ ਮਨ ਤਾਂ ਹੈ ਹੀ ਸ਼ੰਸ਼ਾ ਦਾ ਪੁਲੰਦਾ, ਇੱਕ ਸ਼ੰਸ਼ਾ ਹਟੇ ਦੂਜਾ ਨਾਲ ਹੀ ਉੱਠ ਖੜ੍ਹਾ ਹੁੰਦਾ ਹੈ। ਇਹ ਸੰਸ਼ੇ ਤਾਂ ਗੁਰੂ ਦੀ ਸਿੱਖਿਆ ਕਮਾਉਣ ਵਾਲੇ ਦੇ ਹੀ ਦੂਰ ਹੁੰਦੇ ਹਨ। ਕੋਈ ਇਸ ਗੱਲ ਤੇ ਅਮਲ ਕਰੇ ਕਿ ਨਾ ਕਰੇ ਕਿ ਇਸ ਸੰਸ਼ੇ ਤੇ ਭਰਮਾਂ ਨੂੰ ਗੁਰੂ ਹੀ ਦੂਰ ਕਰ ਸਕਦਾ ਹੈ। ਅਖੀਰ ਪੀਰ ਜੀ ਨੂੰ ਦਰਸ਼ਨ ਕਰਾਏ ਗਏ। ਪੀਰ ਜੀ ਨੇ ਬਾਲਕ ਨੂੰ ਸਿਜਦਾ ਕੀਤਾ ਤੇ ਦੋ ਕੁੱਜੀਆਂ, ਇੱਕ ਹਿੰਦੂ ਤੇ ਇੱਕ ਮੁਸਲਮਾਨ ਦੀ, ਮਿੱਥ ਕੇ ਅੱਗੇ ਕੀਤੀਆਂ ਤਾਂ ਨਿੱਕੇ ਜਿਹੇ ਨੂਰਾਨੀ ਮੁਖੜੇ ਵਾਲੇ ਬਾਲਕ ਨੇ ਉਛਲ ਕੇ ਆਪਣੇ ਨਿੱਕੇ ਨਿੱਕੇ ਹੱਥਾਂ ਰਾਹੀਂ ਦੋਨਾਂ ਕੁੱਜੀਆਂ ਦੇ ਉੱਤੇ ਹੱਥ ਰੱਖ ਦਿੱਤਾ। ਇਹ ਦੇਖ ਕੇ ਪੀਰ ਜੀ ਨੇ ਫਿਰ ਸਿਜਦਾ ਕੀਤਾ ਤੇ ਪਿੱਛੇ ਹਟ ਗਏ। ਪੀਰ ਜੀ, ਇਹ ਕੀ? ਮੁਰੀਦਾਂ ਨੇ ਪੁੱਛ ਕੀਤੀ।
ਇਹ ਅੱਲਾ ਦਾ ਨੂਰ ਹਿੰਦੂਆਂ ਦੇ ਘਰ ਪੈਦਾ ਹੋਇਆ ਹੈ। ਇਸ ਨੇ ਜ਼ੁਲਮ ਨੂੰ ਮੇਟਣਾ ਹੈ, ਗਰੀਬਾਂ ਤੇ ਅਨਾਥਾਂ ਦੀ ਸਹਾਇਤਾ ਕਰਨੀ ਹੈ। ਇਸ ਸਮੇਂ ਰਾਜ ਚਾਹੇ ਮੁਸਲਮਾਨਾਂ ਦਾ ਹੈ ਤੇ ਮੁਸਲਮਾਨ ਹਿੰਦੂਆਂ ਨੂੰ ਦਬਾ ਰਹੇ ਹਨ। ਇਸ ਲਈ ਮੇਰਾ ਮਨ ਇਹ ਜਾਣਨਾ ਚਾਹੁੰਦਾ ਹੈ ਕਿ ਇਹ ਕਿਤੇ ਮੁਸਲਮਾਨੀ ਮੱਤ ਨਾਲ ਵੈਰ ਤਾਂ ਨਹੀਂ ਕਰਨਗੇ। ਫੇਰ ਕੀ ਪਤਾ ਲੱਗਿਆ? ਬਸ ਪਤਾ ਲੱਗ ਗਿਆ ਹੈ ਕਿ ਦੋਹਾਂ ਦੇ ਸਾਂਝੇ ਹੋਣਗੇ। ਨਿੱਕੇ ਜਿਹੇ ਕੁਝ ਮਹੀਨੇ ਦੇ ਬੱਚੇ ਤੋਂ ਇੰਨੀਆਂ ਵੱਡੀਆਂ ਆਸਾਂ, ਪੀਰ ਜੀ ਕੀ ਸਮਝ ਰਹੇ ਹੋ? ਮੈਂ ਠੀਕ ਸਮਝਿਆ ਹੈ। ਮੈਂ ਅੰਤਰ ਆਤਮਾ ਦੇ ਨਾਲ ਤੇ ਆਪਣੀਆਂ ਤਾਕਤਾਂ ਦੇ ਨਾਲ ਮਾਲਕ ਨੂੰ ਦੇਖ ਰਿਹਾ ਹਾਂ। ਅੱਛਾ, ਵੱਡਾ ਹੋ ਲੈਣ ਦਿਓ, ਫੇਰ ਤੁਹਾਡੀਆਂ ਅੱਖਾਂ ਵੀ ਜੋ ਮੈਂ ਕਹਿੰਦਾ ਹਾਂ ਵੇਖ ਲੈਣਗੀਆਂ ਤੇ ਤੁਹਾਡੇ ਹਿਰਦੇ ਨੂੰ ਵੀ ਪ੍ਰਤੀਤੀ ਹੋ ਜਾਵੇਗੀ। ਪੀਰ ਭੀਖਨ ਸ਼ਾਹ ਜੀ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਪਟਨੇ ਤੋਂ ਠਸਕੇ ਆਪਣੇ ਨਗਰ ਵੱਲ ਚੱਲ ਪਏ। ਸਮਾਂ ਬੀਤਦਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੋ ਢਾਈ ਸਾਲਾਂ ਦੇ ਹੋ ਗਏ। ਉਹਨਾਂ ਦੇ ਤਿੱਖੇ ਨੇਤਰ, ਮਿੱਠੀ ਤੇ ਤੋਤਲੀ ਜ਼ੁਬਾਨ ਦੀਆਂ ਗੱਲਾਂ ਸੁਣ ਘਰ ਦੇ ਵਿੱਚ ਹਮੇਸ਼ਾ ਆਨੰਦਮਈ ਸਮਾਂ ਬਣਿਆ ਰਹਿੰਦਾ ਸੀ ਅਤੇ ਮਾਤਾ ਵੀ ਉਹਨਾਂ ਨੂੰ ਵੇਖ-ਵੇਖ ਖੁਸ਼ ਹੁੰਦੇ ਤੇ ਮਾਮਾ ਕਿਰਪਾਲ ਚੰਦ ਜੀ ਵੀ ਉਹਨਾਂ ਦੇ ਨਾਲ ਬਹੁਤ ਹੀ ਮਿਲ ਜੁਲ ਕੇ ਖੇਡਦੇ ਅਤੇ ਖੁਸ਼ੀਆਂ ਮਾਣਦੇ। ਤੇ ਇਹ ਸੀ ਗੁਰੂ ਮਹਾਰਾਜ ਜੀ ਦਾ ਬਚਪਨ ਦਾ ਜੀਵਨ, ਜੋ ਅੱਜ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਹੈ। ਤੇ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ, ਪ੍ਰਕਾਸ਼ ਦਿਹਾੜੇ ਤੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਅਣਜਾਣ ਬੱਚੇ ਹਾਂ, ਗਲਤੀਆਂ ਹੋ ਜਾਂਦੀਆਂ ਨੇ ਤੇ ਸੰਗਤ ਬਖਸ਼ਣ ਯੋਗ ਹੈ। ਗੁਰੂ ਜੀ ਮਹਾਰਾਜ ਬਖਸ਼ ਲੈਣਾ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।